ਸਾਡੇ ਮਾਨਯੋਗ ਸੀਐਮ ਸਾਹਿਬ ਦੀਆਂ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਸਟਰੀਟ ਕਰਾਈਮ ਤੇ ਡਰੱਗਸ ਆ ਉਹਦੇ ਤਹਿਤ ਬੜੀ ਮੁਸਤੈਦੀ ਨਾਲ ਆਪਣੀ ਡਿਊਟੀ ਕਰਦੇ ਹੋਏ ਦੋ ਸਨੈਚਿੰਗ ਦੀਆਂ ਵਾਰਦਾਤਾਂ ਸਾਡੇ ਏਰੀਆ ਚ ਰਿਪੋਰਟ ਹੋਈਆਂ ਸੀ ਇੱਕ ਪੀਐਸ ਸਿਵਲ ਲਾਈਨ ਇੱਕ ਪੀਐਸ ਮਜੀਠਾ ਰੋਡ ਜਿੱਥੇ ਇੱਕ ਫੋਰਨ ਨੈਸ਼ਨਲ ਸੀਗੇ ਇੱਕ ਮਦਰ ਐਂਡ ਡਾਟਰ ਸੀਗੇ ਇੰਗਲੈਂਡ ਤੋਂ ਜਿਨ੍ਹਾਂ ਦਾ ਨਾਮ ਹੈਗਾ ਮੈਡਮ ਰੇਖਾ ਔਰ ਉਹਨਾਂ ਦੀ ਬੇਟੀ ਅੰਜਲੀ ਔਰ ਦੂਸਰੇ ਜਿਹੜਾ ਮਜੀਠਾ ਰੋਡ ਚ ਵਾਰਦਾਤ ਹੋਈ ਸੀ ਉਹ ਪ੍ਰੇਮਤਾ ਕੁਰਾਇਸ਼ੀ ਮੈਡਮ ਨੇ ਜੋ ਮਰੀਸ਼ਸ ਤੇ ਰਹਿਣ ਵਾਲੇ ਸੀ ਨਾਗਰਿਕ ਇਹਨਾਂ ਦੋਨਾਂ ਦੇ ਪਰਸ ਸਨੈਚ ਹੋਏ ਸੀਗੇ ਜਦੋਂ ਆ ਈ ਰਿਕਸ਼ਾ ਦੇ ਵਿੱਚ ਟਰੈਵਲ ਕਰ ਰਹੇ ਸੀ ਜਿਹੜਾ ਸਿਵਲ ਲਾਈਨ ਵਾਲੀ ਵਾਰਦਾਤ ਆ ਉਹ ਚ ਅੰਜਲੀ ਨਾਮ ਦੀ ਜਿਹੜੀ ਬੇਟੀ ਆ ਉਹਦੇ ਥੋੜੀ ਸੱਟ ਵੀ ਲੱਗੀ ਸੀ ਬਟ ਸਾਡੀ ਪੁਲਿਸ ਨੂੰ ਜਦੋਂ ਹੀ ਇਨਫੋਰਮੇਸ਼ਨ ਮਿਲੀ ਇਮੀਡੀਏਟਲੀ ਸਾਰੀ ਪੁਲਿਸ ਪਾਰਟੀ ACP ਨੌਰਥ ਮਨਿੰਦਰ ਸਿੰਘ ਇੰਸਪੈਕਟਰ ਗੁਰਪ੍ਰੀਤ ਔਰ ਅਮੋਲਕ ਸਾਡੇ ਇੰਸਪੈਕਟਰ CIA ਤੇ ਇਹਨਾਂ ਦੀ ਟੀਮਾਂ ਨੇ ਬੜੀ ਮੁਸਤੈਦੀ ਨਾਲ ਇਨੂੰ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਔਰ ਜਿਹੜਾ ਮੇਨ ਮੁਲਜ਼ਮ ਹੈ ਇਹ ਸੂਰਜ ﺍﻟियस ਮੰਡੀ ਕਿਉਂਕਿ ਪਿੰਡੀ ਸਹਾ ਦਾ ਤਸੀਲہ ਨਾਲਾ ਦਾ ਰਹਿਣ ਵਾਲਾ ਹੈ ਅਮਸਰੂਰੋਂ ਦਾ ਉਹਨੂੰ ਕਾਬੂ ਕੀਤਾ ਗਿਆ ਉਹ ਪ੍ਰਾਣਾ ਮੁਲਜ਼ਮ ਹੈ ਉਹਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਨੇ ਤੇ ਜਿਹੜੀ ਸਿਵਲ ਲਾਈਨ ਵਾਲੀ ਵਾਰਦਾਤ ਸੀ ਜਿਸ ਮਦਰ ਐਂਡ ਡਾਟਰ ਇੰਗਲੈਂਡ ਤੋਂ ਜਿਹੜੇ ਨਾਗਰਿਕ ਸੀਗੇ ਯੂਕੇ ਦੇ ਉਹਨਾਂ ਨੂੰ ਜਿਹੜਾ ਟਾਰਗੇਟ ਕੀਤਾ ਸੀ ਉਹਦੇ ਜੇ ਇਕੱਲਾ ਹੀ ਆਪ ਸੀਗਾ ਔਰ ਜਿਹੜਾ ਪਰਸ ਦੇ ਵਿੱਚ ਆਈਫੋਨ ਸਨ ਗਲਾਸਸ ਉਹਨਾਂ ਦੇ ਕ੍ਰੈਡਿਟ ਕਾਰਡਸ ਪਾਸਪੋਰਟਸ ਔਰ ਕਰੰਸੀ ਜਿਹੜੀ ਸੀ ਫੋਰਨ ਐਂਡ ਇੰਡੀਅਨ ਦੋਨੋਂ ਉਹ ਲੈ ਚਲੀ ਗਈ ਸੀ ਇਹ ਦੂਸਰੇ ਕੇਸ ਦੇ ਵਿੱਚ ਵੀ ਇਸ ਤਰ੍ਹਾਂ ਹੀ ਇਹੀ ਆਈ ਕਾਰਡ ਸੇ ਫੋਰਨ ਕਰੰਸੀ ਵਗੈਰਾ ਸੀਗੀ ਤਾਂ ਜਦੋਂ ਇਹ ਮੇਨ ਮੁਲਜ਼ਮ ਨੂੰ ਫੜਿਆ ਤੇ ਇਹਦੀ ਕੁਛਕਿਛ ਤੇ ਉੱਤੇ ਇਹਦੇ ਨਿਸ਼ਾਨਦੇਹੀ ਦੇ ਉੱਤੇ ਰਿਕਵਰੀ ਕਰਨ ਵਾਸਤੇ ਪਰਸ ਤੇ ਹੋਰ ਆਈਟਮਸ ਦੀ ਇਸ ਏਰੀਏ ਚ सदर ਦੇ ਏਰੀਏ ਚ ਆਏ ਸੀ ਜਿਹਦੇ ਨੇ ਲੁਕਾਏ ਹੋਏ ਸੀਗੇ ਉਹਨੇ ਅਚਾਨਕ ਇੱਕ ਜਿਹੜਾ ਮਲਾਜ਼ਮ ਹੈ ਉਹਦੇ ਅਸॉल्ट ਰਾਈਫਲ ਜਿਹੜੀ ਫੜੀ ਸੀ ਉਹਨੂੰ ਫੜ ਲਿਆ ਆਪਣੇ ਹੱਥ ਦੇ ਵਿੱਚ ਤੇ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਇੰਨੀ ਦੇਰ ਨੂੰ ਬੜੀ ਮੁਸਤੈਦੀ ਨਾਲ ਐਸਆਈ ਜਸਕਰਨ ਸਿੰਘ ਜਿਹੜਾ ਆਇਓ ਹੈ ਸਿਵਲ ਲਾਈਨ ਪੁਲਿਸ ਸਟੇਸ਼ਨ ਦਾ ਉਹਨੇ ਆਪਣੇ ਸਰਵਿਸ ਪਿਸਟਲ ਨਾਲ ਇਹਨੂੰ ਨਿਊਟਰਲਾਈਜ਼ ਕਰਨ ਵਾਸਤੇ نیچے ਨੂੰ ਫਾਇਰ ਕੀਤਾ ਜੋ ਇਹਦੇ ਆਪਣੇ ਪੈਰ ਦੇ ਵਿੱਚ ਲੱਗਿਆ ਇਹਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ ਮੇਨ ਮੁਲਜ਼ਮ ਫੜਿਆ ਗਿਆ ਤੇ ਖਿਲਾਫ ਮੁਕਦਮੇ ਪਹਿਲਾਂ ਮੈਂ ਜਿਵੇਂ ਦੱਸਿਆ ਹੋਏ ਹੈਗੇ ਨੇ ਔਰ ਦੂਸਰਾ ਦਾ ਸਾਥੀ ਜਿਹੜਾ ਮਜੀਠਾ ਰੋਡ ਵਾਲੀ ਵਾਰਦਾਤ ਚ ਫਿਗਰ ਹੋਇਆ ਉਹ ਗੁਰਕੀਰਤ ਹੈ ਉਹਨੂੰ ਵੀ ਜਲਦੀ ਫੜਿਆ ਜਾਏਗਾ ਪਰ ਬਰਾਮਦਗੀ ਟੋਟਲ ਕੰਪਲੀਟ ਹੈ ਉਸ ਪ੍ਰਾਪਰਟੀ ਇਹਨਾਂ ਨੇ ਡੈਮੇਜ ਕਰਤੀ ਸਪੈਸ਼ਲੀ ਆਈ ਕਾਰਡ ਸੇ ਪਾਸਪੋਰਟਸ ਉਹਦੇ ਫੋਨ ਦੇ ਵਿੱਚੋਂ ਅਸੀਂ ਸਾਰੀਆਂ ਪਿਕਚਰਸ ਜਿਹੜੀਆਂ ਲੈ ਲਈਆਂ ਉਹ ਸਾਰਾ ਐਵੀਡੈਂਸ ਸਾਡੇ ਕੋਲ ਪ੍ਰੋਪਰ ਹੈ ਤੇ ਦੋਨੋਂ ਵਿਕਟਮਸ ਨਾਲ ਪੁਲਿਸ ਇੰਟੈਚ ਹੈ ਔਰ ਬੜੇ ਗ੍ਰੇਟਫੁਲ ਨੇ ਬੜੀ ਉਹਨਾਂ ਨੇ ਤਾਰੀਫ ਕੀਤੀ ਹੈ ਕਿ ਅੰਮ੍ਰਿਤਸਰ ਪੁਲਿਸ ਆਪਣੇ ਕੰਮ ਦੇ ਵਿੱਚ ਕਿੰਨੀ ਮੁਸਤੈਦੀ ਨਾਲ ਕੰਮ ਕਰਦੀ ਹੈ ਔਰ ਉਹਨਾਂ ਨੂੰ ਇਮੀਡੀਏਟ ਜਿਹੜਾ ਰੈਲੀਫ ਦਿੱਤਾ ਗਿਆ